ਨੌਕਰੀਆਂ ਲਈ ਤੁਰੇ ਜਾਂਦੇ ਨੇਗੇ। ਇਹਨਾਂ ਦਾ ਮੂੰਹ ਟੁੱਟ ਜੇ ਕੋਈ ਅੱਜ ਤੱਕ ਵਿਧਾਨ ਸਭਾ ਦੇ ਵਿੱਚ ਇਹੋ ਜਿਹਾ ਮਤਾ ਲੈ ਕੇ ਆਉਂਦਾ ਹੋਵੇ। ਵਿਧਾਨ ਸਭਾ ਦੇ ਵਿੱਚ ਇਹ ਮਤਾ ਲਿਆ ਨਹੀਂ ਸਕਦੇ ਕਿ ਜਿਹੜੀ ਪੰਜਾਬ ਦੀਆਂ ਨੌਕਰੀਆਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ? ਸਾਡੇ ਨੌਜਵਾਨ ਇਹ ਪੰਜਾਬ ਨੂੰ ਛੱਡ ਛੱਡ ਭੱਜੀ ਜਾਂਦੇ ਨੇਗੇ। ਸਾਡੇ ਨੌਜਵਾਨਾਂ ਦਾ ਮੈਂ ਕਰੋੜਾਂ ਰੁਪਇਆ ਵਾਪਸ ਕਰਵਾਇਆ। ਅੱਜ ਆਪਣਾ ਮਜ਼ਦੂਰਾਂ ਦੀ ਗੱਲ ਕਰਦਾ, ਪੰਜ ਨੌਜਵਾਨ ਅਰਮੀਨੀਆ ਦੇ ਵਿੱਚੋਂ ਫਸੇ ਹੋਏ ਕਢਾਏ ਨੇਗੇ ਮਜ਼ਦੂਰਾਂ ਦੇ। ਦੋ ਮਜ਼੍ਹਬੀ ਸਿੱਖਾਂ ਦੇ ਸੀ, ਇੱਕ ਰਮਦਾਸੀਆਂ ਦਾ ਸੀ। ਅਲੱਗ-ਅਲੱਗ ਜਿਹੜੀਆਂ ਆਪਣੇ ਇਹਨਾਂ ਦੇ ਨਾਲ ਸੰਬੰਧਿਤ ਬਰਾਦਰੀਆਂ ਨਾਲ ਸੰਬੰਧ ਰੱਖਣ ਵਾਲੇ ਨੌਜਵਾਨ ਸੀ। ਪੰਜ ਨੌਜਵਾਨਾਂ ਨੂੰ ਜਾਰਜੀਆ ਦੇ ਵਿੱਚੋਂ ਲੈ ਕੇ ਆਂਦਾ, ਉਹਦੇ ਵਿੱਚੋਂ, ਸੌਰੀ, ਅਰਮੀਨੀਆ ਦੇ ਵਿੱਚੋਂ, ਉੱਥੋਂ ਕਢਾਇਆ ਅਨੇਕਾਂ ਨੌਜਵਾਨਾਂ ਨੂੰ। ਜਿੰਨੇ ਕੁ ਜੋਗਰਾ ਮੈਂ ਆਪਣਾ ਜ਼ੋਰ ਲਾ ਕੇ ਮੈਂ ਲੜ ਰਿਹਾ ਇਸ ਚੀਜ਼ ਨੂੰ, ਪਰ ਸਾਡੇ ਨੌਜਵਾਨ ਉੱਥੇ ਜੇਲ੍ਹਾਂ ਦੇ ਵਿੱਚ ਫਸੀ ਜਾਂਦੇ ਨੇ, ਲਿਆ ਕੇ ਬਾਹਰਲਿਆਂ ਨੂੰ ਇੱਥੇ ਭਰਤੀ ਕੀਤਾ ਜਾ ਰਿਹਾ। ਇਹ ਕੰਮ ਤੁਹਾਡੇ ਪੰਜਾਬ ਦੇ ਵਿੱਚ ਹੋ ਰਿਹਾ। ਕੀ ਇਹ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਨਹੀਂ ਦੇ ਸਕਦੇ? ਕੀ ਜਿਹੜਾ ਹੈ ਕਿ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਮਤਾ ਨਹੀਂ ਲਿਆ ਸਕਦੇ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਸਾਰਾ ਸਾਰਾ ਫ੍ਰੀ ਦੇ ਵਿੱਚ ਜਾ ਰਿਹਾ ਪੰਜਾਬ ਦਾ ਪਾਣੀ? ਸਾਡੇ 200-200, 250, 250, 250, 300-300 ਫੁੱਟ ਤੇ ਸਾਡੇ ਪਾਣੀ ਚਲਾ ਗਿਆ। ਪੰਜਾਬ ਦਾ ਸਾਰਾ ਪਾਣੀ ਦੂਸ਼ਿਤ ਹੋ ਗਿਆ। ਨਹਿਰੀ ਪਾਣੀ ਖੋਹ ਕੇ ਉਹਨਾਂ ਨੂੰ ਦੇਤਾ, ਰਾਜਸਥਾਨ ਨੂੰ ਦੇਤਾ, ਹੋਰਾਂ ਸੂਬੇ ਨੂੰ ਦੇਤਾ, ਨਹਿਰੀ ਪਾਣੀ ਦਿੱਲੀ ਨੂੰ ਦੇਤਾ। ਸਾਡੇ ਪੰਜਾਬ ਦੇ ਵਿੱਚ ਪਾਣੀ ਸਾਰਾ ਬਰਬਾਦ ਹੋ ਗਿਆ। ਅਸੀਂ ਬਾਪੂ ਤਾਂ ਇਹ ਹਿੱਕ ਤਾਣ ਕੇ ਗੱਲ ਕਰਦੇ ਆਂ ਕਿ ਤੁਹਾਡਾ ਪਾਣੀ ਹਿੱਕ ਦੇ ਜ਼ੋਰ ਤੇ ਰੋਕਿਆ। ਇੱਕ ਮਹੀਨਾ ਉੱਥੇ ਧਰਨਾ ਲਾ ਕੇ ਘੱਲ ਖੁਰਦ ਨਹਿਰਾਂ ਤੇ, ਅਸੀਂ ਘੱਲ ਖੁਰਦ ਨਹਿਰਾਂ ਤੇ ਧਰਨਾ ਲਾ ਕੇ ਬੈਠੇ ਹਾਂ ਉੱਥੇ। ਜਦੋਂ ਕਾਗਜ਼ ਪਾ ਕੇ, ਜਦੋਂ ਮਟੀਰੀਅਲ ਪਾ ਕੇ ਤੁਹਾਡਾ ਪੰਜਾਬ ਦਾ ਰਹਿੰਦਾ ਪਾਣੀ ਵੀ ਜਿਹੜਾ ਕਿ ਹੋਰਾਂ ਸੂਬਿਆਂ ਨੂੰ ਦੇ ਰਹੇ, ਲੋਕਾਂ ਨੂੰ ਸੁਣਨ ਦੀ ਪਹਿਲ ਨਹੀਂ ਦਿੱਤੀ। ਅਸੀਂ ਤੁਹਾਡੇ ਪੰਜਾਬ ਦੀ ਸਿਰ ਧੜ ਦੀ ਬਾਜੀ ਲਾ ਕੇ ਲੜਦੇ ਆ। ਮੈਂ ਦੋ ਵਾਰੀ ਸੀਆਈਏ ਦੇ ਵਿੱਚ ਰਿਹਾ ਬਾਪੂ ਜੀ। ਪਹਿਲੀ ਵਾਰੀ ਮੈਨੂੰ ਸੀਆਈਏ ਦੇ ਵਿੱਚ ਚੱਕ ਕੇ ਲੈ ਕੇ ਜਾਂਦੇ ਨੇ ਸਰਕਾਰ। ਅੱਡੀ ਚੋਟੀ ਦਾ ਜ਼ੋਰ ਲਾਇਆ ਪੰਜਾਬ ਦੇ ਮੁੱਖ ਮੰਤਰੀ ਨੇ, ਮੈਨੂੰ 2 ਦਿਨ ਫੜਿਆਇਆ ਕਿ ਤੂੰ ਸਰਕਾਰ ਦੇ ਖਿਲਾਫ ਨਹੀਂ ਬੋਲਣਾ, ਤੈਨੂੰ ਜੋ ਚਾਹੇਗਾ ਉਹ ਮਿਲ ਜੂਗਾ। ਪਰ ਬਾਪੂ ਜੀ, ਸੀਆਈਏ ਦੇ ਵਿੱਚ ਨੰਗਾ ਕਰਕੇ ਕੁੱਟਿਆ ਗਿਆ ਪਹਿਲਾਂ ਵਾਲੀ ਵਾਰੀ ਜਦੋਂ ਬਰਨਾਲੇ ਚੱਕ ਕੇ ਲੈ ਗਏ ਨੇਗੇ। ਮੈਂ ਈਣ ਨਹੀਂ ਮੰਨੀ, ਆਉਣ ਸਾਰ ਫਿਰ ਸਰਕਾਰ ਦਾ ਮਜ਼ਦੂਰ ਝੁੱਗਾ ਪਾੜਦਾ ਰਿਹਾ। ਇਸ ਤੋਂ ਬਾਅਦ ਮੈਨੂੰ ਉਹਨਾਂ ਨੇ ਏਜੰਟਾਂ ਦੇ ਨਾਂ ਤੇ ਮੋਹਰਾ ਬਣਾ ਕੇ ਉਹਨਾਂ ਨੂੰ, ਏਜੰਟਾਂ ਨੂੰ ਮੇਰੇ ਖਿਲਾਫ ਦਰਖਾਸਤਾਂ ਦਵਾਈਆਂ। ਮੈਂ ਕਰੋੜਾਂ ਰੁਪਇਆ ਨੌਜਵਾਨਾਂ ਦੁਆਰਾ ਸੀ, ਨੰਗਾ ਕਰਕੇ ਇਹਨਾਂ ਨੇ ਮੈਨੂੰ ਉੱਥੇ ਕੁੱਟਿਆ ਲੁਧਿਆਣੇ ਦੇ ਵਿੱਚ ਜਾ ਕੇ, ਪਰ ਈਣ ਨਹੀਂ ਮੰਨੀ ਸਰਕਾਰ ਦੀ। ਆਉਣ ਸਾਰ ਮੈਂ ਧੰਨਵਾਦ ਕਰਦਾ ਤੁਹਾਡੇ ਲੋਕਾਂ ਦਾ ਕਿ ਤੁਸੀਂ ਮੇਰਾ ਸਾਥ ਵੀ ਉਸ ਕੰਮ ਦੇ ਵਿੱਚ ਦਿੱਤਾ। ਆਉਣ ਸਾਰ ਫਿਰ ਸਰਕਾਰ ਦਾ ਝੁੱਗਾ ਪਾੜਿਆ। ਆਉਣ ਸਾਰ ਫਿਰ ਉਹ ਪੰਜਾਬ ਦੀ ਜਿਹੜੀ ਜੰਗ, ਉਹ ਪੰਜਾਬ ਦੀ ਲੜਾਈ ਸ਼ੁਰੂ ਕਰੀ। ਇਸ ਕਰਕੇ ਬਾਪੂ ਜੀ, ਇਹ ਗੱਲਾਂ ਨੇ ਪੰਜਾਬ ਦੀਆਂ, ਇਹ ਸਾਡੇ ਨਾਲ ਗੱਲਾਂ ਕਰਦੇ ਨੇ। ਇਹ ਕੋਈ ਵੀ ਜਿਹੜਾ ਇਹ ਜਿਹੜਾ ਖੜਨ ਨੂੰ ਤਿਆਰ ਨਹੀਂ। ਇਕੱਲਾ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਕੋਈ ਭਗਤ ਸਿੰਘ ਨਹੀਂ ਬਣ ਸਕਦਾ। ਭਗਤ ਸਿੰਘ ਨੇ ਤਾਂ ਫਾਂਸੀ ਰੱਸੇ ਚੁੰਮ ਲਏ। ਇਹ ਗੱਲ ਕਹਿੰਦਾ ਸੀਗਾ ਕਿ ਮੇਰੀ 100 ਵਾਰੀ ਕੁਰਸੀ ਕੁਰਬਾਨ ਹੈ। ਅਸੀਂ ਗੱਲ ਕਹਿਣਾ ਕਿ ਇੱਕ ਵਾਰੀ ਤੂੰ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਕਿਸਾਨਾਂ ਲਈ। ਇੱਕ ਵਾਰੀ ਕਿਸਾਨਾਂ ਲਈ ਦਿੰਦਾ ਬਾਏ ਨੇਮ ਪਰਚਾ ਦਰਜ।
ਕਰਦਾ ਪਰਚਾ ਦਰਜ ਉਹਨਾਂ ਦੇ ਉੱਪਰ? ਉਹਦੇ ਮੂਹਰੇ ਤੂੰ ਅਮਿਤ ਸ਼ਾਹ ਕੋਲੇ ਗਿਆ, ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਜਾ ਕੇ ਸਿੱਟਿਆ। ਕਿਉਂ ਸਿੱਟਿਆ? ਖੜਦਾ ਕਿ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਕਿਉਂ ਐਨਐਸਏ ਲਾਇਆ? ਅੱਜ ਹਿੰਦੂ ਰਾਸ਼ਟਰਵਾਦ ਦੇ ਇੱਕ ਪਾਸੇ ਨਾਅਰੇ ਲਾਉਂਦੇ ਨੇ, ਮਸਜਿਦਾਂ ਦੇ ਉੱਪਰ ਚੜ੍ਹ ਕੇ ਗੋਲੀਆਂ ਸਿੱਟਦੇ ਨੇ, ਮਸਜਿਦਾਂ ਦੇ ਉੱਪਰ ਚੜ੍ਹ ਕੇ ਬੰਬ ਚਲਾਉਂਦੇ ਨੇ, ਅਗਲੇ ਦੇ ਹੋਰ ਧਰਮਾਂ ਦੀ ਨਿਖੇਧੀ ਕਰਦੇ ਨੇ, ਸ਼ਰੇਆਮ ਕਹਿੰਦੇ ਨੇ, ਉਹਨਾਂ ਦੇ ਉੱਪਰ ਪਰਚੇ ਕਿਉਂ ਨਹੀਂ ਦਰਜ ਹੁੰਦੇ? ਰਾਜਸਥਾਨ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਕਿ ਜਿਹੜੇ ਪੰਜਾਬ ਦੇ ਵਿੱਚ ਕੋਈ ਵੱਖਵਾਦੀ ਆਵਾਜ਼ ਉੱਠਦੀ ਹੈ, ਉਹ ਤਾਂ ਉੱਠਦੀ ਹੈ ਵੀ ਜੇ ਤੁਸੀਂ ਇੱਕ ਪਾਸੇ ਹਿੰਦੂ ਰਾਸ਼ਟਰਵਾਦ ਦੀ ਗੱਲ ਕਰਦੇ ਹੋ। ਰਾਜਸਥਾਨ ਦਾ ਜਿਹੜਾ ਪਹਿਲਾਂ ਵਾਲਾ ਮੁੱਖ ਮੰਤਰੀ ਸੀ, ਉਹਦਾ ਬਿਆਨ ਸੀ।